ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਬੋਲੋ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ?
ਅੱਜ ਚੱਲੇ ਆ ਜੀ ਅਸੀਂ ਨਗਰ ਕੀਰਤਨ ਤੇ।
ਉਹਦਾ ਨਾ ਬੁਲਾਈਏ ਉਹ ਸਤਿ ਸ੍ਰੀ ਅਕਾਲ ਜੀ।
ਨਾ, ਨਾਰਮਲ ਸਹੀ ਆ। ਤੇ ਅੱਜ ਚੱਲੇ ਅਸੀਂ ਨਗਰ ਕੀਰਤਨ ਤੇ। ਪਿਛਲੀ ਵਾਰ ਵੀ ਇੱਕ ਵੀਡੀਓ ਪਾਈ ਸੀ, ਉਹ ਦੂਜੇ ਗੁਰਦੁਆਰੇ ਨਗਰ ਕੀਰਤਨ ਨਿਕਲਿਆ ਸੀ ਤੇ ਦੋ ਗੁਰਦੁਆਰੇ ਇੱਥੇ Valencia ਵਿੱਚ, ਤੇ ਅੱਜ ਦੂਸਰੇ ਗੁਰਦੁਆਰੇ ਨਗਰ ਕੀਰਤਨ ਨਿਕਲਣਾ ਹੈ ਵਿਸਾਖੀ ਦਾ। ਤੇ ਚੱਲੇ ਅੱਜ, ਤਿਆਰ ਸ਼ਿਆਰ ਹੋ ਗਏ। ਟਾਈਮ ਦੁਪਹਿਰ ਦੇ 12 ਵੱਜ ਗਏ, ਨਗਰ ਕੀਰਤਨ ਲੇਟ ਹੀ ਨਿਕਲਣਾ ਹੈ। ਤੇ ਚਲੋ ਚੱਲਦੇ ਆ ਫਿਰ, ਮਿਲਦੇ ਆ ਤੁਹਾਨੂੰ।
ਆਜੋ ਚੱਲੀਏ। Follow me.
ਆਜੋ ਆਜੋ, ਚੱਲੀਏ ਗੁਰਦੁਆਰੇ ਫਿਰ। ਬੈਲ ਮਾਰੋ, ਬੈਲ ਲਾ ਕੇ ਕੁੰਡਾ ਖੋਲੀਏ। ਆਜੋ ਆਜੋ ਜੀ। ਹੋਰ ਜੀ, ਚਾਹ ਪਾਣੀ ਕੀ ਪੀਓਗੇ?
ਬਸ ਜੀ।
ਗੁਰਦੁਆਰੇ ਲੰਗਰ ਹੀ ਖਾਓਗੇ ਜਾ ਕੇ?
ਪ੍ਰਸ਼ਾਦਾ ਪਾਣੀ ਛਕਦੇ ਆ।
ਹਾਂਜੀ।
ਗੁਰੂ ਘਰ ਜਾ ਕੇ।
ਚਲੋ ਫਿਰ ਚੱਲਦੇ ਆ। ਤੇ ਚੱਲੀਏ ਫਿਰ। ਅੱਜ ਜਾਂਦੇ ਆ ਗੱਡੀ ਵਿੱਚ, ਕਿਉਂਕਿ ਗੁਰਦੁਆਰਾ ਦੂਰ ਆ ਥੋੜਾ, ਸਾਈਡ ਨੂੰ ਪੈ ਜਾਂਦਾ ਗੁਰਦੁਆਰਾ। ਤੇ ਅੱਜ ਫਿਰ ਗੱਡੀ 'ਚ ਚੱਲਦੇ ਆ, ਛੇਤੀ ਪਹੁੰਚ ਜਾਂਗੇ। ਬੈਠੋ ਬੈਠੋ ਜੀ। ਇਹ ਲੰਗਰ ਦੀ ਤਿਆਰੀ ਕਰਦੇ ਹੋਏ ਲਿਫਾਫੇ ਘਰੋਂ ਹੀ ਲੈ ਕੇ ਚੱਲੇ ਆ, ਕਹਿੰਦੇ ਲੰਗਰ ਲੈ ਕੇ ਆਉਣਾ ਉੱਥੋਂ। ਐ ਸ਼ਰਮ ਕਰ ਲਓ, ਪਿੰਡ ਵਾਲੀਆਂ ਆਦਤਾਂ ਛੱਡ ਦਿਓ ਇੱਥੇ। ਖਾਣਾ ਤਾਂ ਫਿਰ ਹੈਗਾ ਹੀ ਆ।
ਮੈਂ ਕਿਹਾ ਆਂਟੀ, ਤੁਸੀਂ ਖਾ ਲਓ, ਕੋਈ ਨਹੀਂ।
ਹਾਏ। ਇੱਕ ਚੋਬਰ ਪਿੱਛੇ ਬੈਠੇ ਆ।
ਦਿਖਾ ਆਪਣਾ ਸ਼ਹਿਰ, ਦਿਖਾ ਆਪਣਾ ਗੁਰਦੁਆਰਾ।
ਸ਼ਹਿਰ ਦਿਖਾਵਾਂ? ਇਹ ਹੈਗਾ ਜੀ ਸਾਡਾ, ਨਹੀਂ, ਕੈਲੀਫੋਰਨੀਆ। ਇਹ ਸਾਡਾ ਕੈਲੀਫੋਰਨੀਆ।
ਲਾਈਏ ਫਿਰ, ਚੱਲੀਏ ਗੁਰਦੁਆਰੇ, ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਐਂਡ ਤੱਕ ਜ਼ਰੂਰ ਦੇਖਿਓ ਵੀਡੀਓ, ਦਿਖਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ।
ਬੈਲ ਘੰਟੀ ਵੀ ਦਬਾ ਲਿਓ।
ਬੈਲ ਘੰਟੀ ਵੀ ਦਬਾ ਲਿਓ।
ਇਹ ਤੂੰ ਕਹਿੰਦਾ ਨਹੀਂ, ਤੈਨੂੰ
ਉਹ ਦੱਬ ਦੱਬ ਲੈਣਾ, ਆਪੇ ਪਤਾ ਹੀ ਹੁੰਦਾ ਹੈ, ਜਿਹਨਾਂ ਨੇ ਦੇਖਣਾ ਦੇਖ ਲੈਣਾ। ਪਾਲੀ ਗੱਡੀ ਆਪਾਂ ਹੁਣ ਮੇਨ ਰੋਡ ਤੇ। 10 ਮਿੰਟ ਦਾ ਰਾਹ ਇੱਥੋਂ। ਜੇ ਮੈਟਰੋ 'ਚ ਜਾਈਏ ਤਾਂ ਟਾਈਮ ਲੱਗ ਜਾਂਦਾ ਕਾਫੀ, ਘੰਟਾ ਲੱਗ ਜਾਂਦਾ। ਤਾਂ ਕਰਕੇ ਅੱਜ ਗੱਡੀ 'ਚ ਚੱਲੇ ਆ।
ਮਾਮਾ ਜੀ ਜਾਣ ਡੇ ਆ ਬੱਤੀਆਂ ਵਾਲੇ ਮਾਮਾ ਜੀ।
ਰੇਸ ਹੋ ਜਾਵੇ ਸਾਈਕਲਾਂ ਦੀ।
ਆ ਸਾਈਕਲਾਂ ਦੀ ਰੇਸ ਹੋਣ ਡਈ।
ਬਈ ਪਾਰਕਿੰਗ ਮਿਲ ਗਈ ਗੱਡੀ ਦੀ ਤੇ ਸਾਹਮਣੇ ਪਿੱਛੇ ਬੈਕ ਸਾਈਡ ਗੁਰਦੁਆਰਾ।
ਆ ਵੀ ਦਿਖਾਣਾ।
ਕੀ ਦਿਖਾਵਾਂ? ਇਹ ਲਕੋ ਲੈ, ਤੂੰ ਬੇਇੱਜ਼ਤੀ ਕਰਾਉਂਗਾ। ਚੱਲਦੇ ਆ, ਅੱਗੇ ਜਾ ਕੇ ਮਿਲਦੇ ਆ ਫਿਰ। ਪਹਿਲਾਂ ਅੰਦਰ ਜਾ ਕੇ ਮੱਥਾ ਟੇਕ ਆਉਂਦੇ ਆ।
ਅੱਵਲ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਜੋੜੇ ਲਾਹ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਲੰਗਰ ਦੀ ਸਟਾਰਟਿੰਗ ਹੋ ਗਈ ਗਜਰੇਲੇ ਤੋਂ। ਹੋਰ ਜੀ। ਬਹੁਤ ਸਵਾਦ ਹੈ ਜੀ। ਸੰਗਤਾਂ ਪਹੁੰਚੀਆਂ ਨੇ ਹੁੰਮ ਹੁਮਾ ਕੇ, ਗੁਰੂ ਦੇ ਲੰਗਰ ਵੀ ਅਟੁੱਟ ਵਰਤ ਰਹੇ ਨੇ। ਹੋਰ ਜੀ, ਪਹੁੰਚ ਗਏ ਜੀ?
ਹਾਂ, ਪਹੁੰਚ ਗਏ, ਪਹੁੰਚ ਗਏ ਵੀਰ ਜੀ। ਹੋਰ ਸੁਣਾਓ ਕਿੱਦਾਂ?
ਵਧੀਆ ਵਧੀਆ।
ਹਾਂਜੀ ਵੀਰ ਜੀ, ਇਹ ਜੋ ਪਰਮਿਸ਼ਨ ਦਿੱਤੀ ਗਈ ਹੈ ਨਗਰ ਕੀਰਤਨ ਦੀ ਪਰਮਿਸ਼ਨ ਤੇ ਨਗਰ ਕੀਰਤਨ ਨਿਕਲ ਰਿਹਾ ਹੈ, ਕਿਉਂਕਿ ਸਾਰੇ ਰਾਹ ਬੰਦ ਕੀਤੇ ਹੋਏ ਸਾਈਡਾਂ ਤੇ, ਕਿਉਂਕਿ ਪੁਲਿਸ ਵੀ ਸਾਰੇ ਪਾਸੇ ਲੱਗੀ ਹੋਈ ਹੈ ਇੱਥੇ। ਬਹੁਤ ਵਧੀਆ,
ਪੂਰੀ ਸਿਕਿਉਰਿਟੀ ਨਾਲ, ਪੂਰੀ ਸਿਕਿਉਰਿਟੀ ਨਾਲ ਕੱਢਿਆ ਜਾ ਰਿਹਾ ਨਗਰ ਕੀਰਤਨ।
ਬਹੁਤ ਵਧੀਆ ਰੰਗ ਬਰੰਗੇ ਲੰਗਰ, ਗੋਰੇ ਵੀ ਛਕ ਰਹੇ ਨੇ ਲੰਗਰ। ਸਾਰੇ ਲੰਗਰ ਛਕ ਰਹੇ ਨੇ ਗੋਰੇ ਵੀ।
ਜਲੇਬੀਆਂ ਵੀ ਲਿਆਓ ਜੀ, ਜਲੇਬੀਆਂ ਖਾਈਏ।
ਬਾਬਾ ਸਮੋਸਾ ਖਾ ਲਗੇ, ਸਮੋਸਾ ਖਾ ਕੇ ਦਿਖਾਏਗਾ ਤੁਹਾਨੂੰ। ਚੱਕ ਲਿਆ ਬਾਬਾ ਸਮੋਸਾ।
ਤੂੰ ਨਾ ਕੋਈ ਚੀਜ਼ ਛੱਡੀ ਐ, ਜਿਹੜੀ ਚੀਜ਼ ਆਉਂਦੀ ਐ ਚੱਕਦੇ ਆ।
ਥੋੜਾ ਜਿਹਾ ਹੀ ਹੈ। अरे गन्ने का गिलास फ्री, गन्ने का जूस फ्री मिलेगा।
ਸੇਵਾ ਕਰਨ ਲੱਗੇ ਚੋਬਰ। ਲੋ ਜੀ, ਨਗਰ ਕੀਰਤਨ ਦੀ ਹੋ ਗਈ ਸਮਾਪਤੀ। ਹੁਣ ਚੱਲੇ ਅਸੀਂ ਘਰ ਨੂੰ। ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।